ਅੱਜ ਆਪਾਂ ਰੇਟ ਸਿਰਫ 10 ਲੱਖ ਰੁਪਏ ਡਿਮਾਂਡ ਲੈ ਕੇ ਪਹੁੰਚੇ ਹਾਂ ਜੀ। ਸਾਰਾ ਘਰ ਮਾਲਕ ਨੇ ਬਹੁਤ ਵਧੀਆ ਸੋਹਣੇ ਢੰਗ ਨਾਲ ਤਿਆਰ ਕਰਵਾਇਆ ਹੋਇਆ। ਉੱਪਰੋਂ ਛੱਤ ਪੀਓਪੀ, ਰੰਗ ਦਾ ਸਾਰਾ ਕੰਮ ਹੋਇਆ ਸੀ। ਬਾਕੀ ਤੁਹਾਨੂੰ ਘਰ ਪਸੰਦ ਆਊਗਾ। ਡਬਲ ਸਟੋਰੀ ਬਣਿਆ ਹੋਇਆ, ਉੱਪਰ ਵੀ ਥੱਲੇ ਵੀ। ਤੇ ਪੂਰੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰੋ। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਨੰਬਰ ਆਪਣਾ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ, 738000 ਪੂਰਾ 26173। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ Subscribe ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਅੱਜ ਆਪਾਂ ਜਿਹੜਾ ਵੀਡੀਓ 'ਚ ਘਰ ਲੈ ਕੇ ਪਹੁੰਚੇ ਹਾਂ ਜੀ, ਘਰ ਵੀ ਪੂਰਾ ਵਧੀਆ ਲੈ ਕੇ ਪਹੁੰਚੇ ਹਾਂ। ਸਾਰਾ ਮਾਲਕ ਨੇ ਘਰ ਤਿਆਰ ਕਰਵਾਇਆ ਹੋਇਆ। ਪਹਿਲਾਂ ਤਾਂ ਤੁਸੀਂ ਬਾਥਰੂਮ ਚੈੱਕ ਕਰੋ ਜੀ, ਬਹੁਤ ਵਧੀਆ ਬਣਿਆ ਹੋਇਆ। ਤੇ ਕੱਲੀ ਕੱਲੀ ਆਪਾਂ ਗੱਲਬਾਤ ਕਰਾਂਗੇ ਜੀ। ਬਾਕੀ ਮੈਂ ਉਮੀਦ ਕਰੂੰਗਾ ਵੀ ਤੁਹਾਨੂੰ ਘਰ ਪਸੰਦ ਆਵੇ ਤੇ ਘਰ ਦਾ ਰੇਟ ਤਾਂ ਤੁਹਾਨੂੰ ਪਸੰਦ ਆ ਗਿਆ ਹੋਊਗਾ। ਤੇ ਮੈਂ ਕੋਸ਼ਿਸ਼ ਕਰੂੰਗਾ ਘਰ ਦੀ ਪੂਰੀ ਜਾਣਕਾਰੀ ਤੁਹਾਨੂੰ ਵਧੀਆ ਢੰਗ ਨਾਲ ਦੱਸ ਸਕਾਂ ਤੇ ਘਰ ਦੀ ਵੀਡੀਓ ਤੁਹਾਨੂੰ ਵਧੀਆ ਢੰਗ ਨਾਲ ਦਿਖਾ ਸਕਾਂ ਜੀ। ਬਾਕੀ ਪੂਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਰਸੋਈ ਵਧੀਆ ਆਪਾਂ ਨੂੰ ਦੇਖਣ ਨੂੰ ਮਿਲ ਜੂਗੀ ਤੇ ਰਸੋਈ ਦਾ ਕੰਮ ਜਿਹੜਾ ਮਾਲਕ ਨੇ ਕਰਵਾ ਰੱਖਿਆ, ਠੀਕ ਕਰਵਾ ਰੱਖਿਆ ਜੀ। ਬਾਕਸ ਵਗੈਰਾ ਇਹਨਾਂ ਨੇ ਬਣਵਾ ਰੱਖੇ ਨੇ, ਫਰਨੀਚਰ ਦਾ ਕੰਮ ਹੋਇਆਗਾ। ਬਾਕੀ ਕਮਰੇ ਦੇਖ ਲਓ ਜੀ, ਵਧੀਆ ਆਪਾਂ ਨੂੰ ਕਮਰੇ ਮਿਲ ਜਾਣਗੇ। ਤੇ ਆ ਜਿਹੜਾ ਕਮਰਾ ਸੀ, ਇਹਦੇ ਨਾਲ ਹੀ ਆਪਾਂ ਨੂੰ ਅਟੈਚ ਇੱਕ ਸਟੋਰ ਰੂਮ ਦੇਖਣ ਨੂੰ ਮਿਲੂਗਾ। ਦੋ ਟੋਟਲ ਆਪਾਂ ਨੂੰ ਬੈੱਡਰੂਮਸ ਦੇਖਣ ਨੂੰ ਮਿਲ ਜਾਣਗੇ, ਇੱਕ ਬੈੱਡਰੂਮ ਨਾਲ ਅਟੈਚ ਸਟੋਰ ਹੈ। ਤੇ ਛੱਤਾਂ ਦੇਖ ਲਓ ਜੀ, ਮਾਲਕ ਨੇ ਵਧੀਆ ਤਿਆਰ ਕਰਵਾਈਆਂ ਹੋਈਆਂ। ਪੀਓਪੀ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ। ਕੱਲਾ ਥੱਲੇ ਨਹੀਂ ਬਣਿਆ ਹੋਇਆ ਸੀ, ਉੱਪਰ ਵੀ ਮਾਲਕ ਨੇ ਵਧੀਆ ਤਿਆਰ ਕੰਮ ਕਰਵਾ ਰੱਖਿਆ ਸੀ। ਬਾਕੀ ਆਪਾਂ ਜੇ ਛੱਤ ਦੀ ਗੱਲ ਕਰੀਏ ਤਾਂ ਸਾਰੀ ਛੱਤ ਆਪਾਂ ਨੂੰ ਪੱਕੀ ਕੀਤੀ ਕਰਾਈ ਮਿਲੂਗੀ। ਉੱਪਰ ਵੀ ਬਾਥਰੂਮ ਬਣਿਆ ਹੋਇਆ ਸੀ, ਉੱਪਰ ਵੀ ਪੂਰਾ ਵਧੀਆ ਬਣਿਆ ਹੋਇਆ, ਜਿਵੇਂ ਕਿ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜੀ। ਟਾਈਲਾਂ ਦਾ ਟੋਟਲ ਕੰਮ ਹੋਇਆ ਸੀ, ਉੱਤੇ ਥੱਲੇ ਟਾਈਲਾਂ ਵਧੀਆ ਲੱਗੀਆਂ ਹੋਈਆਂ। ਬਾਕੀ ਲਾਈਟਿੰਗ ਦਾ ਕੰਮ ਵਧੀਆ ਹੋਇਆ। ਤੇ ਇਸ ਘਰ ਦੀ ਆਪਾਂ ਡਿਮਾਂਡ ਦੀ ਗੱਲ ਕਰੀਏ, 10 ਲੱਖ ਰੁਪਇਆ ਇੱਕ ਸਿਰਫ ਡਿਮਾਂਡ ਮਾਲਕ ਨੇ ਆਖੀ ਆ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਜੇ ਆਪਾਂ ਗੱਲ ਕਰੀਏ ਕਿਚਨ ਦੀ, ਥੱਲੇ ਕਿਚਨ ਤੁਸੀਂ ਦੇਖਿਆ ਸੀਗਾ ਤੇ ਉੱਪਰ ਵੀ ਕਿਚਨ ਬਣਿਆ ਹੋਇਆ। ਕਿਚਨ ਵੀ ਦੇਖੋ ਜੀ, ਮਾਲਕ ਨੇ ਬਹੁਤ ਵਧੀਆ ਬਣਾਇਆ ਹੋਇਆ। ਤੇ ਨਾਲ ਹੀ ਆਪਾਂ ਨੂੰ ਇੱਕ ਬੈੱਡਰੂਮ ਉੱਪਰ ਵੀ ਮਿਲ ਜੂਗਾ, ਵਧੀਆ ਖੁੱਲ੍ਹਾ ਡੁੱਲਾ ਆਪਾਂ ਨੂੰ ਬੈੱਡਰੂਮ ਮਿਲ ਜੂਗਾ ਜੀ। ਰੰਗ ਦਾ ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ। ਬਾਕੀ ਘਰ ਆਪਾਂ ਤੁਹਾਡੇ ਖਾਤਰ ਬਹੁਤ ਵਧੀਆ ਅੱਜ ਇਹ ਲੈ ਕੇ ਪਹੁੰਚੇ ਹਾਂ। ਘਰ ਦੀ ਵੀਡੀਓ ਤੇ ਘਰ ਤੁਹਾਨੂੰ ਪਸੰਦ ਆ ਗਿਆ ਹੋਊਗਾ, ਮੈਂ ਉਮੀਦ ਕਰਦਾ ਸੀ। ਬਾਕੀ ਵਧੀਆ ਲੱਗਿਆ ਘਰ ਤਾਂ ਲਾਈਕ ਜ਼ਰੂਰ ਕਰ ਦਿਓ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਜੀ ਤਾਂ ਸਾਈਜ਼ ਦੀ ਗੱਲ ਕਰੀਏ, 20 ਬਾਈ 30 ਦਾ ਪਲਾਟ ਹੈ ਜਿਹਦੇ ਵਿੱਚ ਇਹ ਘਰ ਬਣਿਆ ਹੋਇਆ। ਤੇ ਦੋ ਕਮਰੇ ਥੱਲੇ ਆਪਾਂ ਨੂੰ ਮਿਲ ਜਾਣਗੇ ਜੀ, ਉਹ ਤਾਂ ਤੁਸੀਂ ਚੈੱਕ ਕਰ ਹੀ ਲਏ ਸੀਗੇ ਵੀਡੀਓ 'ਚ। ਦੋ ਰਸੋਈਆਂ ਆਪਾਂ ਨੂੰ ਮਿਲ ਜਾਣਗੀਆਂ, ਉੱਪਰ ਵੀ ਥੱਲੇ ਵੀ। ਕਮਰਾ ਉੱਪਰ ਬਣਿਆ ਹੋਇਆ ਜੀ ਵਧੀਆ, ਬਾਥਰੂਮ ਵੀ ਬਣਿਆ ਹੋਇਆ। ਬਾਕੀ 10 ਲੱਖ ਰੁਪਈਆ ਡਿਮਾਂਡ ਇੱਕ, ਕੋਈ ਫਿਕਸ ਰੇਟ ਨਹੀਂ ਹੈਗਾ ਜੀ।
ਤੇ ਡਿਮਾਂਡ ਇੱਕ ਓਨਰ ਵੱਲੋਂ ਆਪਣੇ ਕੋਲੇ ਪਹੁੰਚੀ ਹੈ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ, ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ। ਬਾਕੀ 10 ਲੱਖ ਰੁਪਇਆ ਕੋਈ ਜ਼ਿਆਦਾ ਡਿਮਾਂਡ ਇਹਨਾਂ ਨੇ ਨਹੀਂ ਦੱਸੀ ਜੀ। ਤੁਸੀਂ ਜਾਓਗੇ, ਘਰ ਦੇਖੋਗੇ, ਰੇਟ ਮੌਕੇ ਤੇ ਐਡਜਸਟਮੈਂਟ ਹੋ ਜਾਊਗਾ। ਮਾਲਕ ਕਹਿੰਦੇ ਨੇ ਜਿਹਨੂੰ ਵੀ ਘਰ ਪਸੰਦ ਆਉਂਦਾ ਇੱਕ ਵਾਰੀ ਆਓ ਘਰੇ, ਘਰ ਨੂੰ ਦੇਖੋ ਤੇ ਆ ਕੇ ਦੇਖੋ, ਪਹਿਲਾਂ ਪਸੰਦ ਕਰੋ। ਜਦੋਂ ਪਸੰਦ ਆ ਗਿਆ ਉਹ ਤੋਂ ਬਾਅਦ ਬਹਿ ਕੇ ਰੇਟ ਕਰ ਲਾਂਗੇ। ਤੇ ਮਾਲਕ ਕਹਿੰਦੇ ਨੇ ਵੀ ਘਾਟਾ ਵਾਧਾ ਜ਼ਰੂਰ ਕਰਾਂਗੇ। ਜਿਹਨੂੰ ਵੀ ਪਸੰਦ ਆਇਆ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ। ਮਾਲਕ ਦਾ ਮੋਬਾਈਲ ਨੰਬਰ ਹੈ ਜੀ, ਉਹ ਤੁਹਾਨੂੰ ਮੈਂ ਨੋਟ ਕਰਵਾ ਦੇਣਾ, ਸਾਰੇ ਨੋਟ ਕਰ ਲਓ ਜੀ। ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਵੱਡੇ ਵੱਡੇ ਅੱਖਰਾਂ 'ਚ ਮਿਲ ਗਿਆ ਹੋਊਗਾ, 81969 17740, 81969 17740 ਇਹ ਮਾਲਕ ਦਾ ਨੰਬਰ ਹੈ ਜੀ। ਕੋਈ ਵੀ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਤੁਸੀਂ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ ਤੇ ਫੋਨ ਕਰ ਲਿਓ। ਤੇ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਇੱਕ ਵਾਰੀ ਪੂਰੀ ਗੱਲ ਕਰ ਲਿਓ ਜੀ। ਪੂਰੀ ਗੱਲਬਾਤ ਜਦੋਂ ਹੋ ਗਈ ਤੇ ਮਾਲਕ ਨੂੰ ਟਾਈਮ ਦੇ ਦਿਓ, ਅਸੀਂ ਇਸ ਦਿਨ ਇੰਨੇ ਕੁ ਵਜੇ ਆਵਾਂਗੇ, ਤੁਸੀਂ ਫਰੀ ਰਹੋ ਜੀ। ਕਈ ਵਾਰੀ ਹੁੰਦਾ ਜੀ ਮਾਲਕ ਬਿਜ਼ੀ ਹੁੰਦੇ ਨੇ ਤੇ ਆਪਾਂ ਬਿਨਾਂ ਫੋਨ ਕਰੇ ਮਾਲਕ ਦੇ ਏਰੀਏ 'ਚ ਜਾਂ ਉਹਨਾਂ ਦੇ ਪਿੰਡ 'ਚ, ਸ਼ਹਿਰ 'ਚ ਜਿੱਥੇ ਘਰ ਹੁੰਦਾ ਜੀ, ਆਪਾਂ ਦੇਖਣ ਵਾਸਤੇ ਵਗ ਜਾਂਦੇ ਹਾਂ। ਉਹ ਤੋਂ ਬਾਅਦ ਮੌਕੇ 'ਤੇ ਫੋਨ ਨਾ ਚੱਕਿਆ ਜਾਵੇ ਜਾਂ ਮਾਲਕ ਇੱਧਰ ਉੱਧਰ ਗਏ ਹੋਣ ਤਾਂ ਥੋੜ੍ਹਾ ਜਿਹਾ ਧੱਕਾ ਹੋ ਜਾਂਦਾ। ਤਾਂ ਕਰਕੇ ਕਹਿਣਾ ਹੁੰਦਾ ਜੀ ਪਹਿਲਾਂ ਇੱਕ ਵਾਰੀ ਫੋਨ 'ਤੇ ਗੱਲ ਕਰਕੇ ਸਾਰਾ ਕੁਝ ਕਨਫਰਮ ਕਰਕੇ ਉਹ ਤੋਂ ਬਾਅਦ ਜਾਇਆ ਕਰੋ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਮੋਰਿੰਡਾ ਇਹਨਾਂ ਦਾ ਏਰੀਆ ਸੀ। ਮੋਰਿੰਡਾ ਸਾਈਡ ਤੋਂ ਕਾਫੀ ਡਿਮਾਂਡ ਵੀ ਆਪਣੇ ਕੋਲੇ ਪਹੁੰਚੀ ਸੀਗੀ, ਕਾਫੀ ਡਿਮਾਂਡ ਆਈ ਸੀਗੀ, ਲੈ ਕੇ ਆਪਾਂ ਘਰ ਪਹੁੰਚੇ ਜੀ। ਮੋਰਿੰਡਾ ਇਹਨਾਂ ਦਾ ਏਰੀਆ, ਮੋਰਿੰਡਾ ਤੋਂ 2 ਕਿਲੋਮੀਟਰ ਦੂਰੀ ਤੇ ਇਹਨਾਂ ਦਾ ਪਿੰਡ ਸੀ। ਪਿੰਡ ਦੇ ਵਿੱਚ ਇਹ ਘਰ ਬਣਿਆ ਹੋਇਆ। ਬਾਕੀ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ ਸੀ। ਬਾਹਰੋਂ ਫਰੰਟ ਵਧੀਆ ਜੀ ਤੇ ਸਾਰਾ ਰੰਗ ਰੋਗਨ ਦਾ ਕੰਮ ਹੋਇਆ, ਸਾਰਾ ਟਾਈਲਾਂ ਦਾ, ਸਾਰਾ ਜਿੰਨਾ ਵੀ ਹੁੰਦਾ ਜੀ, ਮਤਲਬ ਕਿ ਜਿੱਥੇ ਜਿਹੜਾ ਕੰਮ ਹੋਣਾ ਹੁੰਦਾ ਸਾਰਾ ਮਾਲਕ ਨੇ ਵਧੀਆ ਕਰਵਾ ਰੱਖਿਆ। ਬਾਕੀ ਮੈਂ ਉਮੀਦ ਕਰਦਾ ਵੀਡੀਓ ਵੀ ਤੁਹਾਨੂੰ ਪਸੰਦ ਆ ਗਈ ਹੋਊਗੀ ਤੇ ਜਿਹੜਾ ਘਰ ਆਪਾਂ ਇਹ ਲੈ ਕੇ ਪਹੁੰਚੇ ਅੱਜ, ਘਰ ਵੀ ਤੁਹਾਨੂੰ ਪਸੰਦ ਆ ਗਿਆ ਹੋਊਗਾ। ਤੇ ਪਸੰਦ ਆਈ ਇਹ ਵੀਡੀਓ ਆਪਣੀ, ਘਰ ਪਸੰਦ ਆਇਆ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਲਾਈਕ ਕਰਨਾ ਨਾ ਭੁੱਲਿਓ ਆਪਣੀ ਵੀਡੀਓ ਨੂੰ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ, ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ, ਹਰ ਰੋਜ਼ ਜੇ ਤੁਸੀਂ ਘਰ ਕੋਠੀ ਮਕਾਨ ਅਲੱਗ-ਅਲੱਗ ਏਰੀਆ 'ਚ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਨਵੀਂ ਵੀਡੀਓ ਦਾ ਮੈਸੇਜ ਤੁਹਾਡੇ ਕੋਲੇ ਪਹੁੰਚ ਜਾ ਕਰੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਿਆ ਕਰੋਗੇ। ਤੇ ਆਪਾਂ ਵੀਡੀਓ ਡੇਲੀ ਲੈ ਕੇ ਪਹੁੰਚਦੇ ਹਾਂ ਜੀ, ਹਰ ਰੋਜ਼ ਅਲੱਗ-ਅਲੱਗ ਏਰੀਆ 'ਚੋਂ ਘਰ ਕੋਠੀ ਮਕਾਨ ਲੈ ਕੇ ਆਉਂਦੇ ਰਹਿੰਦੇ ਹਾਂ ਵਧੀਆ ਰੇਟਾਂ ਦੇ ਵਿੱਚ।
ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਘਰ ਕੋਠੀ ਮਕਾਨ ਆ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਜੀ ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ। ਆਪਣਾ WhatsApp number screen ਤੇ ਤੁਹਾਨੂੰ ਮਿਲ ਗਿਆ ਹੋਊ, ਉੱਤੇ ਪੂਰੀ ਵੀਡੀਓ 'ਚ ਹਮੇਸ਼ਾ ਲਿਖਿਆ ਰਹਿੰਦਾ 738000 ਪੂਰਾ 26173। ਆਪਣੇ ਕੋਲੇ ਭੇਜ ਦਿਓ ਇੱਕ ਵੀਡੀਓ ਬਣਾ ਕੇ ਪੂਰੀ ਵਧੀਆ ਜਾਣਕਾਰੀ ਪੂਰੀ ਦੀ ਪੂਰੀ ਤੇ ਕੁਝ ਕੁ ਫੋਟੋਆਂ ਜੀ। ਤੇ ਵੀਡੀਓ ਬਣਾਉਣੀ ਲਾਜ਼ਮੀ ਹੈ ਜੀ, ਘੱਟੋ ਘੱਟ 4 ਤੋਂ 5 ਮਿੰਟ ਦੀ ਘੱਟ ਤੋਂ ਘੱਟ। ਜੇ ਘਰ ਵੱਡਾ ਤਾਂ ਆਰਾਮ ਨਾਲ ਬਣਾ ਲਿਓ, ਕਿੰਨੇ ਮਰਜ਼ੀ ਮਿੰਟ ਦੀ ਬਣ ਜੇ, ਬਸ ਕਿਵੇਂ ਵੀ ਹੈ ਜੀ, ਛੋਟਾ ਘਰ ਆ ਵੱਡਾ ਘਰ ਆ, ਵੀਡੀਓ ਆਰਾਮ ਨਾਲ ਪੂਰੇ ਦਿਲ ਨਾਲ ਪੂਰੇ ਸ਼ੌਂਕ ਨਾਲ ਬਣਾਉਣੀ ਹੈ ਬਸ ਜੀ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ। ਤੁਸੀਂ ਬਹੁਤ ਪਿਆਰ ਦਿੰਦੇ ਹੋ ਜੀ ਆਪਣੀ ਵੀਡੀਓ ਨੂੰ, ਆਪਣੇ ਚੈਨਲ ਨੂੰ, ਤੁਹਾਡੇ ਕਰਕੇ ਆਪਾਂ ਚੈਨਲ ਬਣਾਇਆ ਸੀਗਾ। ਤੁਹਾਡੀ ਬਹੁਤ ਜ਼ਿਆਦਾ ਸਪੋਰਟ ਰਹਿੰਦੀ ਹੈ ਜੀ ਚੈਨਲ ਨੂੰ, ਵੀਡੀਓ ਨੂੰ, ਤੁਹਾਡੀ ਸਪੋਰਟ ਕਰਕੇ ਜੀ ਸਾਰਾ ਕੁਝ ਤੁਹਾਡੇ ਪਿਆਰ ਕਰਕੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਹਰ ਰੋਜ਼ ਆਪਣੀ ਵੀਡੀਓ ਦੇਖਦੇ ਹੋ ਤੇ ਦੇਖਦੇ ਰਹੋ ਜੀ, ਤੇ ਆਪਾਂ ਹਰ ਰੋਜ਼ ਤੁਹਾਡੇ ਖਾਤਰ ਨਵੀਂ ਵੀਡੀਓ ਲੈ ਕੇ ਆਉਂਦੇ ਰਹਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਕਿੱਥੋਂ ਘਰ ਕੋਠੀ ਮਕਾਨ ਤੁਹਾਨੂੰ ਚਾਹੀਦਾ, ਕਰਿਓ ਕਮੈਂਟ ਲਾਜ਼ਮੀ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।